ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ Sukhraj P B ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਖਿੜਕੀਆਂ ਵਾਲਾ, ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ, ਨਾਲ ਨਾਲ ਦੋਸਤੋ ਬਹੁਤ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਦੂਜਾ ਸੂਆ ਗੱਭਣ ਝੋਟੀ ਵਿਕਾਊ ਆ, ਜਿਹੜੀ ਕਿ ਚੰਗੇ ਸੀਮਨ ਦੀ ਆ ਖੁਦ ਤੇ ਚੰਗਾ ਸੀਮਨ ਇਹਦੇ ਅੱਗੇ ਲੱਗਿਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਚੰਗੇ ਪਸ਼ੂ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਪਸ਼ੂਆਂ ਦੀ ਖਰੀਦਦਾਰੀ ਆ ਜਿਹੜੀ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ ਪੀਬੀ ਤੀਹ, ਨਾਲ ਨਾਲ ਉਹਨੂੰ ਵੀ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਵੇਖ ਰਹੇ ਆ ਸੁਖਰਾਜ ਭੋਮਾ ਰਾਮ, ਉਹਨੂੰ ਵੀ ਜਰੂਰ ਫੋਲੋ ਕਰਿਓ। ਤੇ ਆਓ ਲੈਂਦੇ ਆ ਸਾਰੀ ਜਾਣਕਾਰੀ ਇਸ ਝੋਟੀ ਬਾਰੇ ਤੇ ਦੋਸਤੋ ਕਰਦੇ ਆ ਤੁਹਾਡੇ ਨਾਲ ਸਾਂਝੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਗੁਰਸੇਵਕ ਵੀਰੇ, ਪਿੰਡ ਖਿੜਕੀਆਂ ਵਾਲਾ।
ਠੀਕ ਹੈ, ਠੀਕ ਹੈ ਬਾਈ ਜੀ।
ਹਾਂਜੀ।
ਤੇ ਬਾਈ ਆਪਣਾ ਮੋਬਾਈਲ ਨੰਬਰ ਦੱਸ ਦਿਓ।
ਨੱਬੇ ਚਾਰ ਸੌ ਅਠਾਰਾਂ ਨੱਬੇ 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 ਦੋ ਦੋ।
ਨੱਬੇ ਚਾਰ ਸੌ ਅਠਾਰਾਂ ਨੱਬੇ ਨੱਬੇ ਦੋ।
ਹਾਂਜੀ
ਇਹ ਝੋਟੀ ਬਾਈ ਆਪਣੇ ਘਰ ਦੀ ਆ ਤੇ ਦੂਜਾ ਸੂਆ ਸੂੰਦੀ ਹੈ।
ਹਾਂਜੀ ਵੀਰੇ, ਘਰ ਦੀ ਹੈ। ਹਾਂਜੀ, ਦੂਜਾ ਸੂਆ ਸੂਣਾ ਇਹਨੇ।
ਕਿੰਨੇ ਕੁ ਦਿਨ ਲੈਂਦੀ ਹੈ ਬਾਈ?
ਇਹ ਵੀਰੇ ਬਸ ਤਿਆਰ ਹੀ ਆ, ਅੱਜ ਦਿਨ ਪੂਰੇ ਆ ਇਹਦੇ।
ਠੀਕ ਹੈ, ਵੈਸੇ ਪੰਜ ਸੱਤ ਦਿਨ ਲੈ ਜੂਗੀ।
ਹਾਂਜੀ, ਲੈ ਜੂਗੀ ਦੋ ਚਾਰ ਦਿਨ ਤਾਂ ਆਰਾਮ ਦੇ ਨਾਲ ਲੈ ਜੂ।
ਹਾਂ, ਤੇ ਬਾਈ ਸੀਮਨ ਕਿਹੜਾ ਲੱਗਿਆ ਇਹਦੇ?
ਸੀਮਨ ਇਹਦੇ ਵੀਰੇ ਸਿਕੰਦਰ ਦਾ ਹੈ।
ਸਿਕੰਦਰ ਬੁੱਲ ਦਾ, ਲక్ష్ਮੀ ਡੇਅਰੀ ਫਾਰਮ ਵਾਲਾ।
ਹਾਂਜੀ, ਲక్ష్ਮੀ। ਹਾਂਜੀ।
ਤੇ ਬਾਈ ਕਿੰਨਾ ਕੁ ਦੁੱਧ ਕੱਢਿਆ ਪਹਿਲੇ ਸੂਏ ਨੇ?
ਪਹਿਲੇ ਸੂਏ ਵੀਰੇ ਨੇ ਬਾਰਾਂ ਲੀਟਰ ਦੁੱਧ ਕੱਢਿਆ।
ਠੀਕ ਹੈ।
ਹਾਂਜੀ।
ਲਓ ਵੀ ਸੱਜਣੋ, ਬਾਰਾਂ ਲੀਟਰ ਦੁੱਧ ਕੱਢਿਆ, ਜ਼ਿਮੀਦਾਰ ਪਰਿਵਾਰ ਕੋਲੇ ਇਹ ਝੋਟੀ ਆ, ਦੂਜਾ ਸੂਆ ਸੂਣੀ ਆ, ਪਸ਼ੂ ਜ਼ਿਆਦੇ ਹੋਣ ਕਰਕੇ ਇਹ ਵੇਚੀ ਜਾ ਰਹੀ ਆ। ਸਿੰਗ ਸੁੰਗ ਬਹੁਤ ਚੰਗਾ ਦੇਖ ਸਕਦੇ ਹੋ ਤੁਸੀਂ, ਗੋਲ ਆ ਤੇ ਥਣ ਹਵਾਨੇ ਦੀ ਬਿਲਕੁਲ ਸਾਫ਼ ਸੁਥਰੀ ਆ। ਦੇਖ ਸਕਦੇ ਹੋ ਦੋਸਤੋ, ਮੋਟਾ ਮੋਟਾ ਥਣ ਲੱਗਿਆ, ਚੰਗੀ ਵਿੱਥ 'ਚ ਲੱਗਿਆ, ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ। ਦੂਜੇ ਦੂਜੇ ਪਾਸੇ ਵੀ ਤੁਹਾਨੂੰ ਥਣ ਵਿਖਾਉਣੇ ਤੇ ਤੋਰ ਕੇ ਉਦੋਂ ਬਾਅਦ ਤੁਹਾਨੂੰ ਵਿਖਾਵਾਂਗੇ। ਬਿਲਕੁਲ ਸਾਫ਼ ਸੁਥਰਾ ਹਵਾਨਾ ਦੋਸਤੋ ਦੇਖ ਸਕਦੇ ਹੋ ਤੁਸੀਂ, ਉੱਪਰ ਤਾਈਂ ਬਣ ਜਾਣਾ ਇਹਨੇ ਜਦੋਂ ਦਿਨਾਂ ਤੇ ਸੂਣ ਤੇ ਆ ਗਈ। ਹਜੇ ਵੈਸੇ ਅੱਠ ਸੱਤ ਦਿਨ ਝੋਟੀ ਲੈਂਦੀ ਹੈ। ਬਾਈ ਹਰਾਂ ਦੇ ਦੱਸਣ ਮੁਤਾਬਕ ਬਾਈ ਜੀ ਹਜੇ ਇੱਕ ਅੱਧਾ ਦਿਨ ਲੈਂਦੀ ਹੈ ਤੇ ਪਰ ਝੋਟੀ ਇੱਕ ਹਫ਼ਤੇ ਨੂੰ ਸੂਣਾ ਘੱਟੋ ਘੱਟ, ਕਿਉਂਕਿ ਉੱਪਰੋਂ ਟੁੱਟੀ ਨਹੀਂ ਹਜੇ ਤਾਈਂ। ਤੇ ਤੋਰ ਕੇ ਤੁਹਾਨੂੰ ਦਿਖਾਉਣੇ ਆ ਦੋਸਤੋ। ਬਹੁਤ ਚੰਗੀ ਝੋਟੀ ਆ ਦੋਸਤੋ, ਸਾਫ ਸੁਥਰੀ ਤੇ ਪੱਧਰ ਹਵਾਨੇ ਵਾਲੀ ਆ। ਦੇਖ ਸਕਦੇ ਹੋ ਹਵਾਨਾ ਬਿਲਕੁਲ ਸਾਫ ਸੁਥਰਾ ਤੇ ਚੰਗੇ ਕੱਦ ਕਾਠ ਦੀ ਮਾਲਕਣੀ ਆ, ਪਤਲੀ ਚਮੜੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਚੰਗੀ ਚਮਕ ਦਮਕ ਆ, ਰਾਜੀ ਪਲੀ ਵੀ ਚੰਗੀ ਆ ਤੇ ਹਰ ਪੱਖ ਤੋਂ ਝੋਟੀ ਤੁਹਾਡੇ ਪਸੰਦ ਆਊਗੀ ਜਦੋਂ ਤੁਸੀਂ ਆ ਕੇ ਦੇਖੋਗੇ।
ਬਾਈ ਜੀ ਹਰਾਂ ਦਾ ਢਾਣੀ 'ਚ ਘਰ ਆ ਤੇ ਖਿੜਕੀਆਂ ਵਾਲੇ ਤੋਂ ਜਦੋਂ ਆਪਾਂ ਭੁੱਲਣ ਆਉਣ ਜਾਂਦੇ ਆ, ਉੱਥੇ ਉਹਦੇ ਨਾਲ ਹੀ ਰਾਹ ਇਹਨਾਂ ਦੇ ਢਾਣੀ ਨੂੰ ਮੁੜਦਾ। ਆਪਾਂ ਬੰਨ੍ਹ ਦਿਓ ਬਾਈ ਜੀ।
ਬਾ ਇਧਰ।
ਬਹੁਤ ਚੰਗਾ ਸਾਫ ਸੁਥਰਾ ਹਵਾਨਾ ਦੋਸਤੋ, ਤੁਹਾਨੂੰ ਦੁਬਾਰਾ ਫੇਰ ਦਿਖਾ ਦਿੰਨੇ ਆ। ਬਾਕੀ ਤੁਹਾਨੂੰ ਮੁੱਲ ਪੁੱਛ ਕੇ ਦੱਸਦੇ ਆ। ਹਾਂਜੀ ਬਾਈ ਜੀ, ਕੀ ਮੁੱਲ ਕਰਦੇ ਆ ਆਪਾਂ ਇਹਦਾ?
ਇਹਦਾ ਵੀਰੇ ਇੱਕ ਅਠਾਈ ਕਰਦੇ ਆਪਾਂ।
ਇੱਕ ਅਠਾਈ, ਮਾਨਤਾਨ ਹੋ ਜੂ ਬਾਈ ਜੀ?
ਮਾਨਤਾਨ ਹੋ ਜੂਗਾ।
ਲਓ ਵੀ ਮਿੱਤਰੋ, ਕੋਈ ਜ਼ਿਆਦਾ ਮੁੱਲ ਨਹੀਂ ਬਾਈ ਨੇ ਕੀਤਾਗਾ, ਬਣਦਾ ਮਾਨਤਾਨ ਇੱਕ ਲੱਖ ਅਠਾਈ ਹਜ਼ਾਰ ਦੇ ਵਿੱਚੋਂ ਵੀ ਤੁਹਾਡਾ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਭਰਾ ਨੂੰ ਇਹ ਝੋਟੀ ਪਸੰਦ ਆ ਤਾਂ ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਬਾਈ ਨਾਲ ਸੌਦਾ ਕਰ ਲਿਓ। ਬਾਕੀ ਘਰੇ ਆ ਕੇ ਦੇਖੋਗੇ ਦੋਸਤੋ, ਕੋਈ ਵਧਾ ਚੜਾ ਕੇ ਕੋਈ ਗੱਲ ਨਹੀਂ ਵਿਖਾਈ ਗਈਗੀ। ਜਿੰਨੀ ਤੁਹਾਨੂੰ ਦਿਖਾਈ ਹੈ ਝੋਟੀ ਉਸ ਤੋਂ ਵੀਹ ਨਿਕਲੂਗੀ, ਉੱਨੀ ਨਹੀਂ ਨਿਕਲਦੀ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ। ਜਲਦੀ ਮਿਲਾਂਗੇ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।